ਸਾਡੇ ਸਰਦਾਰ ਪੀ ਸਾਹਿਬ ਸਾਹਿਬ ਦੀਪ ਸਿੰਘ ਔਲਖ ਸਾਹਿਬ, ਸਾਡੇ ਐਸਐਚਓ ਸਾਹਿਬ, ਆਜੋ ਸਰ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਰਾਣਾ ਜੀ, ਸਾਡੇ ਟੋਨੀ ਜੀ, ਡੀਐਸਪੀ ਸਾਹਿਬ, ਹੀਰਾ ਜੀ, ਗੋਰਾ ਜੀ, ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਡੇ ਟੋਨੀ ਜੀ ਮੋਰਿੰਡੇ ਤੋਂ, ਮੰਗੀ ਐਮਸੀ ਸਾਹਿਬ ਤੇ ਸਾਡੇ ਸੁਖਵੀਰ ਐਮਸੀ ਸਾਹਿਬ, ਜੱਸਾ ਜੀ, ਪੂਰਾ ਜੀ ਤੇ ਸਾਡੇ ਚੇਅਰਮੈਨ ਸਾਹਿਬ ਮੋਰਿੰਡੇ ਤੋਂ, ਡੀਐਸਪੀ ਸਾਹਿਬ ਸ਼੍ਰੀ ਚਮਕੌਰ ਸਾਹਿਬ, ਸਾਰਿਆਂ ਦਾ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਜੀ।
ਬੋਲ ਸਾਚੇ ਦਰਬਾਰ ਕੀ।
ਅੱਜ ਦੇ ਮੁੱਖ ਮਹਿਮਾਨ ਡਾਕਟਰ ਚਰਨਜੀਤ ਸਿੰਘ ਜੀ, ਐਮਐਲਏ ਹਲਕਾ ਚਮਕੌਰ ਸਾਹਿਬ ਅਤੇ ਉਹਨਾਂ ਦੇ ਨਾਲ ਆਏ ਸਾਡੇ ਮਾਨਯੋਗ ਸਰਦਾਰ ਮਨਜੀਤ ਸਿੰਘ ਜੀ ਔਲਖ, ਡਿਪਟੀ ਸੁਪਰਡੈਂਟ ਆਫ ਪੁਲਿਸ, ਅਤੇ ਥਾਣਾ ਚਮਕੌਰ ਸਾਹਿਬ ਦੇ ਐਸਐਚਓ ਸਾਹਿਬ ਗੁਰਪ੍ਰੀਤ ਸਿੰਘ ਜੀ ਅਤੇ ਸਟੇਜ ਤੇ ਸੁਸ਼ੋਭਿਤ ਸਾਡੇ ਮਾਰਕੀਟ ਕਮੇਟੀ ਮੋਰਿੰਡਾ ਦੇ ਚੇਅਰਮੈਨ ਐਨ ਪੀ ਰਾਣਾ ਜੀ ਅਤੇ ਉਹਨਾਂ ਦੇ ਨਾਲ ਆਏ ਸਾਡੇ ਪੀਏ ਸਾਹਿਬ ਜਗਤਾਰ ਜੀ ਅਤੇ ਸਟੇਜ ਦੇ ਉੱਤੇ ਸੁਸ਼ੋਭਿਤ ਸਾਡੇ ਵੱਖ-ਵੱਖ ਵਾਰਡਾਂ ਦੇ ਐਮਸੀ ਸਾਹਿਬਾਨ, ਅਸੀਂ ਮੋਰਿੰਡਾ ਸਾਈਡ ਇੱਕ ਨਹਿਰ ਦੇ ਪੁਲ ਦੇ ਉੱਤੇ ਬਣ ਰਹੇ ਹਨ, ਉਹ ਵੀ।
ਸਾਹਿਬਜ਼ਾਦਿਆਂ ਦੀ ਇਹ ਸ਼ਹਾਦਤ ਦੀ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਵਿਖੇ ਅੱਜ ਡਰਾਮੈਟਿਕ ਰਾਮਾ ਡਰਾਮੈਟਿਕ ਕਲੱਬ ਚਮਕੌਰ ਸਾਹਿਬ ਔਰ ਇਹ ਰਾਮਲੀਲਾ ਗਰਾਊਂਡ 'ਚ ਅੱਜ ਜੋ ਸਾਡਾ ਜੋ ਇਹ ਪੁਰਾਤਨ ਸਾਡੀ ਸੰਸਕ੍ਰਿਤੀ ਦਾ ਇੱਕ ਹਿੱਸਾ ਰਾਮਲੀਲਾ ਆਯੋਜਨ ਜੋ ਕੀਤੀ ਜਾ ਰਹੀ ਹੈ, ਇੱਥੇ ਪਹੁੰਚੇ ਹੋਏ ਸਾਰੇ ਹੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ 'ਚ ਐਮ ਪੀ ਰਾਣਾ ਜੀ ਸਾਡੇ ਚੇਅਰਮੈਨ ਮਾਰਕੀਟ ਕਮੇਟੀ, ਸਾਡੇ ਨਾਲ ਨਵਨੀਤ ਟੋਨੀ ਜੀ ਜੋ ਕਿ ਸਾਡੇ ਮੋਰਿੰਡਾ ਦੇ ਪ੍ਰਧਾਨ ਨੇ, ਸਿਟੀ ਪ੍ਰਧਾਨ, ਤੇ ਨਾਲ ਆਏ ਜਗਤਾਰ ਸਿੰਘ ਜੀ ਘੜੂਆਂ, ਇਸ ਨਗਰ ਕੌਂਸਲ ਦੇ ਸਾਡੇ ਵਾਈਸ ਪ੍ਰਧਾਨ ਭੁਪਿੰਦਰ ਸਿੰਘ ਜੀ ਭੂਰਾ, ਡਰਾਮੈਟਿਕ ਕਲੱਬ ਦੇ ਰਾਮਾ ਡਰਾਮੈਟਿਕ ਕਲੱਬ ਦੇ ਸਰਪ੍ਰਸਤ ਦਰਸ਼ਨ ਵਰਮਾ ਜੀ, ਸੁਖਵੀਰ ਸਿੰਘ ਜੀ ਐਮਸੀ, ਜੱਸਾ ਜੀ, ਮੰਗੀ ਜੀ ਐਮਸੀ, ਸਾਡੇ ਹੋਰ ਸਾਥੀ ਔਰ ਸਾਡੇ ਇੱਕ ਨੌਜਵਾਨ ਲੀਡਰ ਸਮਰਥ ਜੋ ਕਿ ਪਹੁੰਚੇ ਨੇ ਸੰਧੂਆਂ ਤੋਂ, ਤੇ ਸਟੇਜ ਤੇ ਬਿਰਾਜਮਾਨ ਹੋਰ ਪਤਵੰਤੇ ਸੱਜਣ, ਮੇਰੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਮੇਰੇ ਵੀਰ, ਸਾਡੇ ਬਹੁਤ ਸਤਿਕਾਰਯੋਗ ਡੀਐਸਪੀ ਸਾਹਿਬ ਮਨਜੀਤ ਸਿੰਘ ਜੀ ਔਲਖ, ਐਸਐਚਓ ਸਾਹਿਬ ਗੁਰਪ੍ਰੀਤ ਸਿੰਘ ਜੀ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਜੀ ਕੀ। ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਧਾਈ ਦਿੰਦਾ ਸਾਡੇ ਰਾਮਾ ਡਰਾਮੈਟਿਕ ਕਲੱਬ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜੋ ਰਾਮਲੀਲਾ ਆਯੋਜਨ ਕਰ ਰਹੇ ਨੇ, ਕਿਉਂਕਿ ਇਸ ਰਾਮਲੀਲਾ 'ਚ ਸ਼੍ਰੀ ਰਾਮਚੰਦਰ ਜੀ ਉਹਨਾਂ ਦੇ ਚਰਿੱਤਰ ਬਾਰੇ, ਉਹਨਾਂ ਦੀ ਸਾਰੇ ਜੀਵਨ ਬਾਰੇ ਜੋ ਇਹ ਨਾਟਕ ਖੇਡੇ ਜਾਂਦੇ ਨੇ, ਇਹ ਕੋਈ ਅੱਜ ਦੇ ਨਹੀਂ, ਇਹ ਯੁੱਗਾਂ ਤੋਂ ਖੇਡੇ ਜਾ ਰਹੇ ਨੇ। ਔਰ ਇਹ ਸਾਡੇ ਲੋਕਾਂ ਨੂੰ ਜਿੱਥੇ ਸੰਦੇਸ਼ ਦਿੰਦੇ ਨੇ, ਉੱਥੇ ਇੱਕ ਜੀਵਨ ਜਾਚ ਦੱਸਦੇ ਨੇ ਕਿ ਕਿਵੇਂ ਆਪਣਾ ਜੀਵਨ ਸੱਚਾਈ ਤੇ ਚੱਲਣਾ ਚਾਹੀਦਾ ਹੈ, ਕਿਵੇਂ ਆਪਣੇ ਮਾਪੇ ਦੀ ਸੇਵਾ ਕਰਨੀ, ਕਿਵੇਂ ਉਹਨਾਂ ਦੇ ਹੁਕਮ ਮੰਨਣੇ ਔਰ ਇਸ ਸੰਸਾਰ 'ਚ ਕਿਵੇਂ ਵਿਚਰਨਾ। ਔਰ ਅਸੀਂ ਪੰਜਾਬੀ ਲੋਕ, ਸਾਡਾ ਇਹ ਵਿਰਸਾ ਅਸੀਂ ਸੰਭਾਲਿਆ ਹੋਇਆ ਔਰ ਹਰ ਸਾਲ ਇਹ ਅਸੀਂ ਇਹਨਾਂ ਦਿਨਾਂ 'ਚ, ਇਹ ਪਵਿੱਤਰ ਦਿਨਾਂ 'ਚ ਇਹ ਆਯੋਜਨ ਕਰਦੇ ਹਾਂ। ਔਰ ਕੱਲ੍ਹ ਜਿਹੜਾ ਹੈ ਦੁਸ਼ਹਿਰੇ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਜੋ ਦੱਸਦਾ ਹੈ ਕਿ ਕਿਵੇਂ ਬਦੀ ਤੇ ਜਿਹੜਾ ਹੈ ਸੱਚਾਈ ਦੀ ਜਿੱਤ ਹੁੰਦੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਇੱਥੇ ਪਹੁੰਚੇ ਨੇ, ਕਿਉਂਕਿ ਅਸੀਂ ਸਾਡੀ ਇਹ ਜਿਹੜੀ ਪੰਜਾਬ ਦੀ ਇੱਕ ਪਵਿੱਤਰ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਜਨਮ ਲਿੱਤਾ, ਜਿੱਥੇ ਦੋ ਧਰਮ, ਵੱਡੇ ਧਰਮ, ਹਿੰਦੂ ਧਰਮ ਔਰ ਸਿੱਖ ਧਰਮ ਦੀ ਜਿਹੜੀ ਨੀਂਹ ਰੱਖੀ ਗਈ। ਔਰ ਸਾਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਇਹੀ ਸਿਖਾਇਆ ਕਿ ਅਸੀਂ ਹਰ ਧਰਮ ਦਾ ਜਿਹੜਾ ਸਤਿਕਾਰ ਕਰੀਏ, ਹਰ ਧਰਮ ਦੇ ਵਿੱਚ ਉਹਨਾਂ ਦੇ ਨਾਲ ਜੁੜ ਕੇ ਉਹਨਾਂ ਦੀਆਂ ਖੁਸ਼ੀਆਂ ਸ਼ਾਮਲ ਹੋਈਏ। ਸੋ ਇੱਕ ਬਹੁਤ ਵੱਡੀ ਵਧੀਆ ਰੀਤ ਜਿਹੜੀ ਪੰਜਾਬ ਚੱਲੀ ਅੱਜ ਤੱਕ। ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਕਦੇ ਵੀ ਨਫ਼ਰਤ ਦਾ ਬੀਜ ਨਹੀਂ ਉੱਗਿਆ। ਸੋ ਮੈਂ ਬਹੁਤਾ ਸਮਾਂ ਨਾ ਲੈਂਦੇ ਹੋਏ ਕਲਾਕਾਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਸਾਰੇ ਕਲਾਕਾਰ ਜੋ ਕਿ ਇਸ ਆਯੋਜਨ 'ਚ ਆਪਣਾ ਸਮਾਂ ਲਗਾਉਂਦੇ ਨੇ, ਕਿਉਂਕਿ ਸਟੇਜ ਤੇ ਆਉਣਾ ਇੱਕ ਬਹੁਤ ਵੱਡੀ ਹਿੰਮਤ ਚਾਹੀਦੀ ਹੈ। ਸਟੇਜ ਤੇ ਖੜੇ ਹੋ ਕੇ ਕੋਈ ਪਾਰਟ ਅਦਾ ਕਰਨਾ ਇੱਕ ਬਹੁਤ ਵੱਡੀ ਹਿੰਮਤ ਚਾਹੀਦੀ ਹੈ। ਮੈਂ ਵਰਮਾ ਜੀ ਦਾ, ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਅਸੀਂ ਸਾਡੇ ਗੁਰੂਆਂ ਪੀਰਾਂ, ਸਾਡੇ ਧਰਮਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਇਦਾਂ ਹੀ ਸਫਲਾ ਕਰਾਂਗੇ। ਔਰ ਜਿਵੇਂ ਵਰਮਾ ਜੀ ਨੇ ਦੱਸਿਆ ਕਿ ਇਹ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਆ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਦੇਖਿਆ ਕਿ ਚਮਕੌਰ 'ਚ ਇੱਕ ਹਨੇਰੀ ਆਈ ਹੋਈ ਹੈ। ਪ੍ਰੋਜੈਕਟ ਐਸੇ ਹੋਏ ਨੇ ਜਿਹੜੇ ਅੱਜ ਤੱਕ ਪਝੱਤਰ ਸਾਲਾਂ ਜਿਹੜੀਆਂ ਸਰਕਾਰਾਂ ਰਹੀਆਂ ਉਹ ਨਹੀਂ ਕਰ ਸਕੀਆਂ ਪਝੱਤਰ ਸਾਲਾਂ 'ਚ। ਆ ਪੰਜਾਹ ਬੈੱਡ ਦਾ ਹਸਪਤਾਲ ਤੁਹਾਡੇ ਸਾਹਮਣੇ, ਜੋ ਕਿ ਤੇਰਾਂ ਕਰੋੜ ਦੇ ਲਾਗਤ ਨਾਲ ਬਣਿਆ। ਅੱਜ ਤੱਕ ਕਦੇ ਆ ਸਾਡੀ ਸਰਕਾਰ ਤੋਂ ਪਹਿਲਾਂ ਇੱਥੇ ਦੋ ਜਾਂ ਤਿੰਨ ਡਾਕਟਰ ਹੁੰਦੇ ਸੀ, ਅੱਜ ਤੁਸੀਂ ਜਾ ਕੇ ਦੇਖੋ ਚੌਦਾਂ ਪੰਦਰਾਂ ਡਾਕਟਰ ਉੱਥੇ ਹੋਏ ਹਮੇਸ਼ਾ ਅਵੇਲੇਬਲ ਹੁੰਦੇ ਆ। ਔਰ ਇੱਕ ਹੋਰ ਵੱਡਾ ਪ੍ਰੋਜੈਕਟ ਇੰਡੋਰ ਸਟੇਡੀਅਮ ਪਝੱਤਰ ਲੱਖ ਦੀ ਲਾਗਤ ਨਾਲ ਸੱਲੋ ਮਾਜਰੇ ਬਣਨਾ ਸ਼ੁਰੂ ਹੋ ਰਿਹਾ ਬਹੁਤ ਜਲਦ। ਆਪਣੇ ਹਾਂ ਸੌਰੀ ਇੱਥੇ ਹੀ ਜੋ ਸਿਟੀ ਸੈਂਟਰ ਹੈ ਉਹਦੇ ਵਿੱਚ ਬਣਨਾ ਹੈ। ਔਰ ਇੱਕ ਹੋਰ ਡਿਸਪੈਂਸਰੀ ਜਿਹੜੀ ਸੱਲੋ ਮਾਜਰੇ ਚਾਲੀ ਪੰਤਾਲੀ ਲੱਖ ਦੀ ਲਾਗਤ ਨਾਲ ਉਹ ਬਣਨੀ ਹੈ। ਤੇ ਹੋਰ ਬਹੁਤ ਕੁਝ, ਟੂਰਿਜ਼ਮ ਦੇ ਕਿੰਨੇ ਕੰਮ ਹੋਏ ਨੇ, ਬੱਸ ਸਟੈਂਡ ਬਣਿਆ, ਟੂਰਿਸਟ ਟੂਰਿਸਟ ਇਨਫੋਰਮੇਸ਼ਨ ਸੈਂਟਰ ਬਣਿਆ, ਸੈਰਗਾਹ ਬਣੀ ਹੈ, ਬੋਟਿੰਗ ਸ਼ੁਰੂ ਹੋਈ ਹੈ, ਬਹੁਤ ਸਾਰੇ ਸਕੂਲ ਆਫ ਐਮੀਨੈਂਸ ਜਿਹਦੇ 'ਚ ਕਿ ਪ੍ਰਾਈਵੇਟ ਸਕੂਲਾਂ ਵਾਲੀ ਪੜ੍ਹਾਈ ਹੁੰਦੀ ਹੈ, ਬੱਚੇ ਤੁਹਾਡੇ ਡਾਕਟਰ ਬਣ ਸਕਦੇ ਆ, ਇੰਜੀਨੀਅਰ ਬਣ ਸਕਦੇ ਆ। ਔਰ ਐਸੇ ਕੰਮ ਜਿਹੜੇ ਇਸ ਸਰਕਾਰ 'ਚ ਹੋਏ ਆ। ਇਸ ਤੋਂ ਇਲਾਵਾ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਆਮ ਮਿਲੀਆਂ, ਕਦੇ ਨਹੀਂ ਹੋਇਆ ਕਿ ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆਵੇ। ਅੱਜ ਤੱਕ ਕਦੇ ਨਹੀਂ ਹੋਇਆ ਕਿਸੇ ਸਰਕਾਰ ਨੇ ਜਨਰਲ ਵਰਗ ਨੂੰ ਜਿਹੜੀ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ। ਸੋ ਉਹਦੇ ਲਈ ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਹਾਂ ਇੱਕ ਪੰਤਾਲੀ ਲੱਖ ਦੀ ਪਾਰਕ ਜਿਹੜੀ ਹੈ ਉਹ ਸਾਡੇ ਇੱਕ, ਇੱਕ ਨੰਬਰ ਵਾਰਡ ਜੱਸਾ ਜੀ ਦੇ ਵਾਰਡ 'ਚ ਬਣੀ ਹੈ। ਸੋ ਬਹੁਤ ਸਾਰੇ ਕੰਮ ਹੋਏ, ਇੰਨੇ ਕੰਮ ਹੋਏ ਕਈ ਵਾਰ ਭੁੱਲ ਜਾਂਦੇ ਆ। ਸੋ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਕਿਉਂਕਿ ਬਦਲਾਅ ਤੁਸੀਂ ਲੈ ਕੇ ਆਏ ਹੋ। ਇੱਕ ਐਸੀਆਂ ਸਰਕਾਰਾਂ ਜਿਹੜੀਆਂ ਲੁੱਟਦੀਆਂ ਰਹੀਆਂ ਉਹਨਾਂ ਨੂੰ ਲਾਂਭੇ ਕਰਕੇ ਤੁਸੀਂ ਇੱਕ ਵਧੀਆ ਇਮਾਨਦਾਰ ਸਰਕਾਰ ਲੈ ਕੇ ਆਏ ਹੋ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇਹਨਾਂ ਪਵਿੱਤਰ ਤਿਉਹਾਰਾਂ ਦੀ ਵਧਾਈ ਦਿੰਦਾ ਔਰ ਆਸ ਕਰਦਾ ਕਿ ਉਹ ਅਕਾਲ ਪੁਰਖ ਸ਼੍ਰੀ ਰਾਮ ਜੀ ਸਾਰਿਆਂ ਤੇ ਕਿਰਪਾ ਕਰਨ ਔਰ ਅਸੀਂ ਸਾਡਾ ਪੰਜਾਬ ਇੱਦਾਂ ਹੀ ਵੱਧਦਾ ਫੁੱਲਦਾ ਰਹੇ, ਇੱਕ ਦੂਸਰੇ ਦੇ ਧਰਮਾਂ ਦੇ ਵਿੱਚ ਸ਼ਾਮਿਲ ਹੁੰਦਾ ਰਹੇ ਔਰ ਇੱਕ ਰੰਗਲਾ ਪੰਜਾਬ ਤੁਹਾਡੇ ਸਾਹਮਣੇ ਜਲਦ ਤੋਂ ਜਲਦ ਬਣੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਜੀ ਕੀ। ਧੰਨਵਾਦ।
ਸੋ ਐਮਐਲਏ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ ਸਾਡੇ ਕਲੱਬ ਵੱਲੋਂ ਜੀ। ਤਾੜੀ ਲਾ ਦਿਓ ਜੀ ਇੱਕ ਵਾਰ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਡੇ ਮਾਨ ਕੀਤਾ ਜਾ ਰਿਹਾ ਸਾਡੇ ਕਲੱਬ ਵੱਲੋਂ। ਸਾਡੇ ਐਮਸੀ ਸਾਹਿਬ ਸੁਖਬੀਰ ਸਿੰਘ ਖੀਰਾ ਜੀ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਕਲੱਬ ਵੱਲੋਂ। ਤੇ ਸਾਡੇ ਭੁਪਿੰਦਰ ਭੂਰਾ ਜੀ ਐਮਸੀ ਸਾਹਿਬ, ਇਹਨਾਂ ਦਾ ਵੀ ਕਲੱਬ ਵੱਲੋਂ ਮਾਨ ਕੀਤਾ ਜਾ ਰਿਹਾ ਹੈ। ਮਹਾਰਾਜ ਕੀ ਜੈ। ਸਾਡੇ ਐਮਸੀ ਸਾਹਿਬ ਜੱਸਾ ਜੀ, ਇਹਨਾਂ ਦਾ ਮਾਨ ਸਨਮਾਨ ਤੇ ਸਾਡੇ ਐਮਸੀ ਸਾਹਿਬ ਮੰਗੀ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਜਗਤਾਰ ਸਿੰਘ ਜੀ, ਉਹਨਾਂ ਦਾ ਵੀ ਮਾਨ ਸਨਮਾਨ। ਸਾਡੇ ਸਾਡੇ ਲੀਡਰ ਸਾਹਿਬ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਕਲੱਬ ਵੱਲੋਂ। ਬੋਲ ਸਿਆਪਤੀ ਰਾਮਚੰਦਰ ਮਹਾਰਾਜ। ਜਗਤਾਰ ਸਿੰਘ, ਇਹਨਾਂ ਦਾ ਵੀ ਮਾਨ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਕਲੱਬ ਵੱਲੋਂ। ਸਾਡੇ ਕੁਲਵੀਰ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਰਿਆਂ ਦਾ ਧੰਨਵਾਦ ਜੀ। ਜਗਤਾਰ ਸਿੰਘ ਸੋਨੂ ਆਏ ਨੇ, ਉਹਨਾਂ ਦੇ ਫਾਦਰ ਸਾਹਿਬ ਆਏ ਹੋਣਗੇ, ਉਹ ਆਪਣਾ ਉਹਨਾਂ ਦਾ ਮਾਨ ਸਨਮਾਨ ਲੈ ਜਾਣ ਜੀ। ਆਓ ਜੀ ਆਪਣਾ ਮਨਿਤ ਕੁਮਾਰ ਮਾਂਟੂ ਜੀ, ਉਹ ਵੀ ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ ਜੀ। ਜੀ ਕੀ ਜੈ। ਕਿਉਂਕਿ ਕੋਈ ਵੀ ਸੀਨ ਹੈ ਉਹਨਾਂ ਦੇ ਪਿੱਛੇ ਇਹ ਡਾਇਰੈਕਟ ਨੇ ਜੀ ਹਾਜ਼ਰ ਨੇ, ਉਹਨਾਂ ਦਾ ਵੀ ਸਨਮਾਨ ਕੱਲ ਕਰਾਂਗੇ ਜੀ। ਹਰਮੇਸ਼ ਕੁਮਾਰ ਜੀ।
ਆਪਣੇ ਛੋਟਾ ਰਿਕਸ਼ੇ ਵਾਲਾ ਜਿਹੜਾ ਕਿ ਸਾਡੀ ਆਮ ਆਦਮੀ ਪਾਰਟੀ ਅਵਤਾਰ ਅਤੇ ਜੈਲੀ, ਇਹ ਵੀ ਆਉਣ। ਤੇ ਕਲੱਬ ਦੇ ਉੱਤੇ ਬੜਾ ਆਸਾਨ ਹੈ। ਗਰਮ ਹਰਮਨ ਸਿੰਘ ਕਲਰਕ ਨਗਰ ਪੰਮਾ ਸੀ ਕੇ ਐਸ ਤੋਂ, ਕੌਰ ਸਾਹਿਬ ਤੋਂ ਪਾਲੀ ਜੀ ਵੀ ਆਉਣ। ਜਿੱਥੇ ਕਿਤੇ ਮੇਰੀ ਆਵਾਜ਼ ਨੂੰ ਸੁਣਦਾ ਹੋਵੇ, ਪਾਲੀ ਆ ਜਾ, ਨੱਠ ਕੇ ਆ ਜਾ ਪੁੱਤਰਾ, ਆ ਜਾ।
ਅਵਤਾਰ ਸਿੰਘ, ਪ੍ਰੈਸ ਰਿਪੋਰਟਰ ਅਵਤਾਰ ਸਿੰਘ ਇਹ ਪਾਲੀ।
ਕਿਉਂਕਿ ਇਹ ਉਹ ਸ਼ਖਸ ਨੇ, ਮੀਂਹ ਪੈਂਦੇ ਤੇ ਲਾਈਟ ਚਲੇ ਜਾਂਦੀ ਹੈ, ਫਿਰ ਵੀ ਇਹ ਟਰਾਂਸਫਾਰਮ ਤੇ ਚੜ੍ਹ ਕੇ। ਸੁਖਵਿੰਦਰ ਕੌਰ ਮੋਰਿੰਡਾ ਜੀ, ਉਹ ਵੀ ਆਪਣਾ ਸਨਮਾਨ ਲੈ ਜਾਣ ਜੀ।